ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ, ਆੜ੍ਹਤੀ ਜਿੰਦਾਬਾਦ। ਖੇਤੀ ਆਰਡੀਨੈਂਸ ਲਿਆਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ। ਖੇਤੀ।
ਤਸਵੀਰਾਂ ਅੰਮ੍ਰਿਤਸਰ ਦੀਆਂ ਨੇ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਕਿਸਾਨ ਲਗਾਤਾਰ ਡਟੇ ਹੋਏ ਨੇ, ਜਿਨ੍ਹਾਂ ਦਾ ਸਾਫ਼ ਕਹਿਣਾ ਹੈ ਕਿ ਉਹ ਆਪਣੇ ਕਿਸਾਨ ਲੀਡਰਾਂ ਦੇ ਕਹੇ ਅਨੁਸਾਰ ਚੱਲਣਗੇ। ਕਾਨੂੰਨ ਰੱਦ ਹੋਣ ਤੱਕ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਜਾਰੀ ਰਹੇਗਾ।
ਵੇਖੋ ਜੀ, ਇਹ ਜਿਹੜੇ Jio ਦੇ ਟਾਵਰ ਬੰਦ ਕੀਤੇ ਜਾ ਰਹੇ, ਇਹ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾ ਰਿਹਾ। ਇਹਨਾਂ ਦੀ ਸਿਰਫ ਬਿਜਲੀ ਕੱਟ ਕੇ ਇਹਨਾਂ ਨੂੰ ਬੰਦ ਕੀਤਾ ਜਾ ਰਿਹਾ। ਇਹ ਵੀ ਸਾਡਾ ਇੱਕ ਵਿਰੋਧ ਆ ਵੀ ਜਿੰਨਾ ਚਿਰ ਸਾਡੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਇਹ Jio ਦਾ ਪੰਜਾਬ ਦੇ ਵਿੱਚ ਅਡਾਨੀਆਂ ਅੰਬਾਨੀਆਂ ਦੇ ਜਿਹੜੇ ਕਾਰੋਬਾਰ ਉਹ ਬੰਦ ਰੱਖਣੇ ਆ, ਓਨਾ ਚਿਰ ਅਸੀਂ ਨਹੀਂ ਚੱਲਣ ਦੇਣੇ ਜੀ।
ਪੰਜਾਬ ਸਰਕਾਰ ਫਿਰ ਕੈਪਟਨ ਅਮਰਿੰਦਰ ਸਿੰਘ ਬਾਰੇ ਕੀ ਕਹਿਣਾ?
ਇਹ ਜੀ ਕੈਪਟਨ ਅਮਰਿੰਦਰ ਸਿੰਘ, ਕੋਈ ਵੀ ਸਰਕਾਰ ਆ ਜਿਹੜੀ ਇਹ Corporate ਘਰਾਣਿਆਂ ਦੇ ਅਧੀਨ ਕੰਮ ਕਰਦੀ ਆ। ਇਹ ਉਹਨਾਂ ਕੋਲ ਜਦੋਂ ਇਲੈਕਸ਼ਨਾਂ ਲੜਦੀ ਆ, ਉਹਨਾਂ ਕੋਲ ਫੰਡ ਲੈ ਕੇ ਇਲੈਕਸ਼ਨਾਂ ਲੜਦੀ ਆ ਤੇ ਫਿਰ ਉਹਨਾਂ ਦੇ ਲਈ ਹੀ ਕਾਨੂੰਨ ਬਣਾਉਂਦੀ ਤੇ ਉਹਨਾਂ ਦੇ ਵੱਲ ਹੀ ਭੁਗਤਦੀ ਆ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਉਹ ਸਿਰਫ ਆਪਣੇ ਜਿਹੜੇ ਯਾਰੀ ਦੋਸਤੀ ਪੁਗਾਉਣ ਲਈ ਅੰਬਾਨੀਆਂ ਦੇ ਨਾਲ ਇਹ ਬਿਆਨ ਦੇ ਰਿਹਾ। ਇਹ ਤੇ ਜੀ ਵੇਖੋ, ਅਸੀਂ ਤੇ ਸ਼ਾਂਤਮਈ ਆਪਣਾ ਜਿੱਥੇ ਵੀ ਕਿਤੇ ਸਾਨੂੰ ਲੱਗਦਾ ਵਾ ਵੀ ਇਹ ਭਾਜਪਾ ਦੇ ਲੀਡਰ ਜਿਹੜੇ ਆ ਇਹ ਸਾਨੂੰ ਭੜਕਾਉਣਾ ਚਾਹੁੰਦੇ, ਪਰ ਨਹੀਂ, ਅਸੀਂ ਨਹੀਂ, ਅਸੀਂ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰਦੇ ਹਾਂ ਤੇ ਅਸੀਂ ਸ਼ਾਂਤਮਈ ਪ੍ਰਦਰਸ਼ਨ ਇਹ ਓਨਾ ਚਿਰ ਇਹਨਾਂ ਦਾ ਵਿਰੋਧ ਕਰਦੇ ਹੀ ਰਵਾਂਗੇ ਪੰਜਾਬ ਦੇ ਵਿੱਚ, ਜਿੰਨਾ ਚਿਰ ਇਹ ਸਾਡੇ ਕਾਨੂੰਨ ਜਿਹੜੇ ਇਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ, ਓਨਾ ਚਿਰ ਇਹ ਅਡਾਨੀਆਂ ਅੰਬਾਨੀਆਂ ਤੇ ਬੀਜੇਪੀ ਵਾਲਿਆਂ ਦਾ ਪੰਜਾਬ ਦੇ ਵਿੱਚ ਹਰੇਕ ਜਿਹੜੀਆਂ ਸਿਆਸੀਆਂ ਪਾਰਟੀਆਂ ਦਾ ਵਿਰੋਧ ਹੁੰਦਾ ਹੀ ਰਹੂਗਾ ਕਿਸਾਨਾਂ ਵੱਲੋਂ।
ਅਸੀਂ ਜਿਹੜਾ ਵਾ ਲਗਾਤਾਰ ਤੋਂ ਸੰਘਰਸ਼ ਦੇ ਵਿੱਚ ਆ। ਜੋ ਵੀ ਸਾਡਾ ਸਾਨੂੰ ਅੰਦੋਲਨ ਦੇ ਵਿੱਚੋਂ ਸੰਘਰਸ਼ ਦੀ ਜਿਹੜੀ ਰੂਪਰੇਖਾ ਆਉਂਦੀ, ਉਹਨੂੰ ਲਾਗੂ ਕਰਦੇ, ਜਿਸ ਤਰ੍ਹਾਂ ਸਾਡਾ ਪਹਿਲਾਂ ਤੋਂ ਚੱਲ ਰਿਹਾ ਵਾ ਟੋਲ ਪਲਾਜ਼ਿਆਂ ਬਾਰੇ ਜਾਂ ਪੈਲਸਾਂ ਬਾਰੇ। ਅੱਜ ਤੱਕ ਵੀ ਅਸੀਂ ਵੀਹ ਸਾਲ ਹੋ ਗਏ ਜਥੇਬੰਦੀ ਨੂੰ, ਕਿਸੇ ਵੀ ਸਰਕਾਰੀ ਨੁਕਸਾਨ ਨਹੀਂ ਕੀਤਾ, ਇੱਕ ਪੈਸੇ ਦਾ ਨੁਕਸਾਨ ਨਹੀਂ ਕੀਤਾ। ਅੱਜ ਵੀ ਸਾਡੀ ਜਥੇਬੰਦੀ ਉਸੇ ਤਰ੍ਹਾਂ ਹੀ ਆਪਣੇ ਜਥੇਬੰਦੀ ਢਾਂਚੇ ਦੇ ਮੁਤਾਬਕ ਕੋਈ ਵੀ ਜਿਹੜਾ ਜਿਹੜੇ ਜਿੰਨੇ ਵੀ ਸਾਡੇ ਜਨਤਕ ਅਦਾਰੇ ਆ, ਇਹ ਸਾਡੇ ਆਪਣੇ ਅਦਾਰੇ, ਅਸੀਂ ਆਪਣੇ ਸਮਝਦੇ ਆ। ਸਰਕਾਰੀ ਅਦਾਰੇ ਸਾਡੇ ਆਪਣੇ ਨੇ, ਲੋਕਾਂ ਦੇ ਨੇ। ਅਸੀਂ ਅਜੇ ਤੱਕ ਇੱਕ ਵੀ ਨੁਕਸਾਨ ਨਹੀਂ ਕੀਤਾ। ਹੁਣ ਵੀ ਜਿਹੜੀ ਟਾਵਰਾਂ ਦੀ ਗੱਲ ਆਈ ਆ, ਉਹ ਕੋਈ ਸ਼ਰਾਰਤੀ ਅਨਸਰ ਹੋ ਸਕਦੇ ਆ, ਹੋਰ ਕੋਈ ਲੋਕ ਹੋ ਸਕਦੇ ਆ, ਪਰ ਸਾਡੇ ਉਹ ਕਿਸਾਨ ਨਹੀਂ ਨੁਕਸਾਨ ਕਰਨਗੇ। ਬੰਦ ਜ਼ਰੂਰ ਕਰਾ ਦੇਣਗੇ, ਉਹਦਾ ਬਿਜਲੀ ਕਨੈਕਸ਼ਨ ਕੱਟ ਦੇਣਗੇ ਉਹਦੀ, ਜਾਂ ਕੋਈ ਉਹਨੇ ਤੇ ਕੇਬਲਾਂ ਤਾਰਾਂ ਦੀਆਂ ਕੱਢ ਸਕਦੇ ਆ, ਕੋਈ ਸੁੱਚ ਕੱਟ ਸਕਦੇ ਆ, ਪਰ ਹੋਰ ਕੋਈ ਜਿਹੜਾ ਉਹਦਾ ਨੁਕਸਾਨ ਜਿਹੜਾ ਵਾ ਉਹ ਸਾਡੀ ਜਥੇਬੰਦੀ ਵੱਲੋਂ ਨਹੀਂ ਕੀਤਾ ਗਿਆ। ਉਹ ਸ਼ਰਾਰਤੀ ਲੋਕ ਨੇ। ਇਹਦੇ ਵੇਖੋ ਵੀ ਬਿਲਕੁਲ ਉਹ ਸਿਆਸਤ ਜਿਹੜੇ ਲੋਕ, ਜਿਹੜੇ ਸਿਆਸੀ ਲੋਕ ਨੇ, ਉਹਨਾਂ ਨੇ ਇੱਕ ਦੂਜੀ ਪਾਰਟੀ ਤੇ ਪ੍ਰਦੂਸ਼ਣਬਾਜ਼ੀ ਕਰਨੀ ਆ, ਪਰ ਜਿਹੜਾ ਅਸੀਂ ਆਪਣਾ ਸਾਡਾ ਕਿਸਾਨ ਅੰਦੋਲਨ ਆ, ਜੋ ਸਾਡੇ ਵੱਲੋਂ ਸਾਨੂੰ ਜੋ ਆਰਡਰ ਹੁੰਦਾ, ਅੱਜ ਉਹ ਸਾਹਮਣੇ ਉਹਨਾਂ ਦੇ ਹੋ ਰਿਹਾ ਵਾ, ਸਾਰੀ ਪ੍ਰੈਸ ਵੀ ਦੱਸ ਰਹੀ ਆ, ਜਿਸ ਤਰ੍ਹਾਂ ਸਾਨੂੰ ਆਰਡਰ ਹੋ ਰਿਹਾ, ਉਹ ਜਿੱਥੇ ਕਿਸਾਨ ਨਿਖਾਰ ਕਿਸਾਨ ਨੇ ਜਿਹੜੇ ਉਹ ਆਪਣਾ ਜਿਹੜਾ ਅੰਦੋਲਨ ਜਾਰੀ ਰੱਖ ਰਹੇ ਨੇ। ਕੋਈ ਉਹਦੇ ਵਿੱਚ ਕਾਂਗਰਸੀ ਨਹੀਂ, ਜਿਹੜੀ ਕਾਂਗਰਸੀ ਨੇ ਉਹ ਆਪਣਾ ਵੱਖਰਾ ਵੋਟ ਬੈਂਕ ਬਚਾਉਣ ਵਾਸਤੇ ਵੱਖਰਾ ਕਰ ਰਹੇ ਨੇ। ਉਹ ਤਾਂ ਅਸੀਂ ਰਲੀ ਮਿਲੀ ਉਹਨਾਂ ਦੀ ਕੇਂਦਰ ਦੇ ਨਾਲ ਨੀਤੀ ਸਮਝਦੇ ਹਾਂ।
ਕੇਂਦਰ, ਅਸੀਂ ਤਾਂ ਕਹਿੰਦੇ ਵੀ ਜਿਹੜੀ ਸੂਬਾ ਸਰਕਾਰਾਂ ਤੇ ਕੇਂਦਰ ਦੀ ਸਰਕਾਰਾਂ ਉਹ ਇੱਕ ਨੇ, ਉਹ Corporate ਘਰਾਣੇ ਭੁਗਤ ਰਹੀਆਂ, ਉਹਨਾਂ ਦੀ ਬੋਲੀ ਉਹ ਬੋਲ ਰਹੇ ਨੇ। ਅਸੀਂ ਜਿਹੜਾ ਵਾ ਸਿੰਮਾਂ ਜਿਹੜੀਆਂ ਜੀਓ ਦੀਆਂ ਬੰਦ ਕਰ ਰਹੇ ਹਾਂ, ਕੋਈ ਜਿਹੜਾ ਵਾ ਬਾਕੀ ਕੋਈ ਪੜ੍ਹਾਈ ਤੇ ਅਸਰ ਨਹੀਂ ਪੈਣਾ। ਜਿਹੜੀਆਂ ਜਿੰਨੇ ਵੀ ਉਹ ਅਸੀਂ ਜਿੰਨੀਆਂ ਕੰਪਨੀਆਂ ਅਡਾਨੀਆਂ ਅੰਬਾਨੀਆਂ ਦੀਆਂ, ਉਹਨਾਂ ਦਾ ਵਿਰੋਧ ਕਰ ਰਹੇ ਹਾਂ। ਵੇਖੋ, ਬਿਲਕੁਲ ਨਹੀਂ ਹੋ ਰਹੀ। ਬਾਕੀ ਹੋਰ ਇੰਨੇ ਚੈਨਲ ਚੱਲ ਰਹੇ ਨੇ, ਉਹਨਾਂ ਚੈਨਲਾਂ ਰਾਹੀਂ ਜ਼ਿਆਦੀਆਂ ਆਪਣੇ ਜਿਸ ਤਰ੍ਹਾਂ ਨੇ ਪਹਿਲਾਂ ਸਾਨੂੰ ਵਗਲਾਇਆ ਸੀ ਲੋਕਾਂ ਨੂੰ, ਜਨਤਾ ਨੂੰ ਵਗਲਾ ਕੇ ਜੀਓ ਜਿਹੜੀ ਸਿਮ ਸੀ, ਇਹਨਾਂ ਨੇ ਮੁਫਤ ਡਾਟਾ, ਮੁਫਤ ਫ੍ਰੀ ਜਿਹੜਾ ਸਭ ਕੁਝ ਦੇ ਕੇ ਵਗਲਾ ਲਿਆ। ਦੂਜੀਆਂ ਜਿਹੜੀਆਂ ਕੰਪਨੀਆਂ ਸੀ, ਉਹਨਾਂ ਦੀਆਂ ਸਿੰਮਾਂ ਲੋਕਾਂ ਨੇ ਬੰਦ ਕੀਤੀਆਂ। ਪਰ ਹੁਣ ਪਿਛਲੇ ਸਮੇਂ ਤੋਂ ਜਦੋਂ ਇਹ ਮਹਿੰਗੀਆਂ ਹੋ ਗਈਆਂ ਵਾ, ਪੰਜ ਪੰਜ ਸੌ, ਚਾਰ ਸੌ ਪਚਵੰਜਾ, ਪੰਜ ਸੌ ਪਚਵੰਜਾ ਦਾ ਚੱਲ ਰਿਹਾ ਵਾ, ਉਦੋਂ ਦਾ ਇਹਨਾਂ ਦਾ ਸਾਡੇ ਵੱਲੋਂ ਤਾਂ ਅੱਗੇ ਕੁਝ ਬਾਈਕਾਟ ਆ। ਇਹਦੇ ਨਾਲ ਸਾਡਾ ਟਾਵਰ ਬੰਦ ਕਰਨ ਨਾਲ ਜਾਂ ਸਿੰਮਾਂ ਬੰਦ ਕਰਨ ਨਾਲ ਸਾਡਾ ਲੋਕਾਂ ਦਾ ਕੋਈ ਨੁਕਸਾਨ ਨਹੀਂ, ਕਿਉਂ ਅਸੀਂ ਅੱਗੇ ਦੂਜੀਆਂ ਸਿੰਮਾਂ ਦਾ ਕੋਈ ਜ਼ਿਆਦਾ ਜਿਹੜਾ ਵਰਤੋਂ ਕਰ ਰਹੇ ਆ। ਜਿਹੜੀ ਪੜ੍ਹਾਈ ਦਾ ਕੰਮ ਵੀ ਬੱਚਿਆਂ ਦਾ ਚੱਲ ਰਿਹਾ, ਉਹ ਆਮ ਦੂਜੀਆਂ ਉਹ ਤਾਂ ਵੇਖੋ ਸਿਆਸੀ ਲੋਕ ਨੇ, ਉਹਨਾਂ ਨੇ ਇਸ ਕਰਕੇ ਕਹਿਣਾ ਵੀ ਇਹ ਲੋਕ ਜਿਹੜਾ ਵਾ ਇਹ ਨਾ ਵਿਰੋਧ ਕਰਨ।
ਇਹ ਆਰਡਰ ਕਰ ਰਹੇ ਨੇ।
ਉਹ ਸਾਨੂੰ ਅੱਗੇ ਪਿੱਛੇ ਤੋਂ ਵੀ ਜਿਹੜਾ ਅਸੀਂ ਸੂਬਾ ਸਰਕਾਰ ਨਾਲ ਵੀ ਵਿਰੋਧ ਕਰ ਰਹੇ ਹਾਂ, ਉਹ ਸਾਡੇ ਵਿਰੋਧ ਨੇ, ਅਸੀਂ ਉਹਨਾਂ ਦੇ ਵਿਰੋਧ ਹਾਂ। ਅਸੀਂ ਆਪਣੇ ਹੱਕ ਮੰਗਦੇ ਹਾਂ, ਅਸੀਂ ਲੋਕਤੰਤਰੀ ਆ, ਸਾਨੂੰ ਜਮਹੂਰੀ ਹੱਕ ਆ, ਅਸੀਂ ਹੱਕ ਮੰਗ ਰਹੇ ਨੇ।
ਤੋਂ ਜਿਹੜਾ ਕੈਪਟਨ ਸਾਹਿਬ ਨੇ ਇਹ ਕਿਹਾ ਵਾ ਵੀ ਜਿਹੜੇ ਟਾਵਰ ਆ ਜਾਂ ਇਹਨਾਂ ਨੂੰ ਕੱਟਣ ਦਾ ਇਹਨਾਂ ਨੇ ਕੀਤਾ ਵਾ ਐਲਾਨ ਵੀ ਇਹਨਾਂ ਨੂੰ ਨਾ ਕੱਟਿਆ ਜਾਵੇ, ਇਹ ਤੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਖਰਾਬ ਹੁੰਦੀ ਆ, ਇਹ ਬਿਲਕੁਲ ਅਸੀਂ ਇਸ ਗੱਲ ਨੂੰ ਇਹਦੇ ਨਾਲ ਸਹਿਮਤ ਨਹੀਂ ਗੇ। ਇਹਨਾਂ ਨੇ ਕਰੋਨਾ ਕਾਲ ਦੇ ਵਿੱਚ ਵੀ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਬਿਲਕੁਲ ਹੀ ਤਬਾਹ ਕਰਕੇ ਰੱਖ ਦਿੱਤਾ ਵਾ। ਕੋਈ ਇਹਦੇ 'ਚ ਅੱਜ ਕੋਈ ਕਰੋਨਾ ਨਹੀਂ ਗੀ। ਇਹ ਸਕੂਲ ਜਿਹੜੇ ਆ ਇਹਨਾਂ ਨੇ ਬੰਦ ਕੀਤੇ ਆ, ਇਹ ਇੱਕ ਤਰੀਕ ਤੋਂ ਸਕੂਲ ਚਲਾ ਦੇਣ। ਇਹ ਕੋਈ ਵੀ ਇਹਦਾ ਅਦਾਰੇ ਦਾ ਇਹਨਾਂ ਨਾਲ ਕੋਈ ਕਨੈਕਟ ਨਹੀਂ ਗਾ, ਇਹਨਾਂ ਦੀ ਆਪਸ ਵਿੱਚ ਦੀ ਮਿਲੀ ਭੁਗਤ ਆ। ਮਿਲੀ ਭੁਗਤ ਦਾ ਕਾਰਨ ਇਹ ਘਬਰਾਹਟ ਦੇ ਵਿੱਚ ਆ ਕੇ ਕੈਪਟਨ ਨੂੰ ਬਿਆਨ ਦੇਈ ਜਾਂਦਾ ਵਾ ਵੀ ਇਹ ਸੰਘਰਸ਼ ਆ ਜਿਹੜਾ ਇਹ ਮੱਧਮ ਪੈ ਜੇ। ਇਹ ਬਿਲਕੁਲ ਵੀ ਇਹ ਕੈਪਟਨ ਦੀ ਵੀ ਚਾਲ ਆ, ਅਸੀਂ ਮੱਧਮ ਇਹ ਸੰਘਰਸ਼ ਨੂੰ ਨਹੀਂ ਪੈਣ ਦੇਵਾਂਗੇ। ਬਿਲਕੁਲ ਕੈਪਟਨ ਆ ਜਿਹੜਾ ਉਹਨਾਂ ਮੋਦੀ ਦਾ ਇਹਦੇ ਉੱਤੇ ਬਿਲਕੁਲ ਹੀ ਦਬਾਅ ਆ, ਇਹ ਉਹਦਾ ਕਰਕੇ ਹੀ ਇਹ ਜਿਹੜੀ ਬੋਲੀ ਬੋਲਣ ਦਿਆ ਵਾ, ਇਹ ਮੋਦੀ ਦੀ ਚਾਲ ਤੇ ਹੀ ਇਹ ਕੈਪਟਨ ਹੁਣ ਚੱਲਣ ਦਿਆ ਪਿਆ ਵਾ।
ਜੋ ਕੈਪਟਨ ਸਰਕਾਰ ਦਾ ਬਿਆਨ ਆਇਆ ਵੀ ਇਹ ਟਾਵਰ ਬੰਦ ਕਰਤੇ ਸਖਤੀ ਵਰਤਾਂਗੇ, ਅਸੀਂ ਇੱਥੇ ਕਹਿ ਦੇਣਾ ਚਾਹੁੰਦੇ ਆ ਵੀ ਇਹ ਵੀ ਸਰਕਾਰ ਮਤਲਬ ਸਿੱਕੇ ਦਾ ਦੂਜਾ ਪਹਿਲੂ ਆ, ਇਹ ਵੀ ਉਹੀ ਡਿਕਟੇਟਰਸ਼ਿਪ ਵਰਤ ਰਹੀ ਆ, ਕਿਉਂਕਿ ਲੋਕ ਇੰਨੇ ਅੱਕੇ ਹੋਏ ਆ ਇਹਨਾਂ ਸਰਕਾਰਾਂ ਦੇ ਰਵੱਈਏ ਤੋਂ, ਜੋ ਕਿ ਪਿਛਲੇ ਦਿਨਾਂ ਤੋਂ ਸਾਨੂੰ ਇੰਨੇ ਮਹੀਨਿਆਂ ਤੋਂ ਸਾਡੇ ਵੱਡਿਆਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਵਾ। ਇਸ Protest Protest ਦੇ ਵਿੱਚ ਨੌਜਵਾਨ ਵੀ ਅਗਾਂਹ ਹੋ ਕੇ ਅੱਗੇ ਆ ਰਿਹਾ ਵਾ, ਤੇ ਸਰਕਾਰ ਨੂੰ ਮੈਂ ਮਨਿੰਦਰ ਸਿੰਘ ਨੂੰ ਇਹੀ ਕਹਿਣਾ ਚਾਹਾਂਗਾ ਵੀ ਇਹੋ ਜਿਹੇ ਬਿਆਨਾਂ ਤੋਂ ਬਚਿਆ ਜਾਵੇ ਤੇ ਲੋਕਾਂ ਦੇ ਹੱਕ ਦੀ ਗੱਲ ਕੀਤੀ ਜਾਵੇ। ਜੋ ਲੋਕ ਬੈਠੇ ਨੇ ਇਸ ਸੰਘਰਸ਼ ਨੂੰ ਜਿੰਨਾ ਮਰਜ਼ੀ ਇਹ ਸਰਕਾਰ ਲੰਮਾ ਖੜਨਾ ਚਾਹਵੇ, ਲੋਕ ਜਾਣ ਨੂੰ ਤਿਆਰ ਨੇ, ਪਰ ਡੈਮੋਕ੍ਰੇਟੀ ਵਿੱਚ, ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ, ਨਾ ਕਿ ਸਰਕਾਰਾਂ ਵੱਡੀਆਂ ਹੁੰਦੀਆਂ ਵਾ। ਤੇ ਲੋਕਾਂ ਦਾ ਕਹਿਣਾ ਮੰਨ ਕੇ ਇਹਨਾਂ ਆਪਣੇ ਜਿੱਦਬਾਜ਼ੀ ਤੋਂ ਪਿੱਛੇ ਹਟ ਜਾਣਾ ਚਾਹੀਦਾ ਤੇ ਕਾਨੂੰਨ ਪਿੱਛੇ ਲੈ ਵਾਪਸ ਲੈ ਲੈਣੇ ਚਾਹੀਦੇ ਆ। ਮੈਂ ਪਹਿਲਾਂ ਹੀ ਕਹਿ ਚੁੱਕਾ ਜੀ, ਇਹ ਸਿੱਕੇ ਦਾ ਦੂਜਾ ਪਹਿਲੂ ਆ।
ਸ਼ਾਇਦ ਸਰਕਾਰ ਕੇਂਦਰ ਦੇ ਵਿੱਚ ਕਾਂਗਰਸ ਦੀ ਹੁੰਦੀ ਤਾਂ ਉਹ ਵੀ ਇੱਕ ਕਾਨੂੰਨ ਲੈ ਕੇ ਆਉਂਦੀ। ਤੇ ਇਹਨਾਂ ਦੀ ਨੀਤੀਆਂ ਇੱਕ ਆ, ਸਰਕਾਰਾਂ ਜ਼ਰੂਰ ਆ, ਨਾਂ ਅਲੱਗ-ਅਲੱਗ ਆ, ਨੀਤੀਆਂ ਇੱਕੋ ਲੈ ਕੇ ਆ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਸਰਕਾਰ ਨੇ ਬਹੁਤ ਧੱਕੇ ਕੀਤੇ ਆ, ਬਹੁਤ ਵਧੀਕੀਆਂ ਹੋ ਰਹੀਆਂ ਵਾ। ਹੁਣ ਕੈਪਟਨ ਦੀ ਪੁਲਿਸ ਵੀ ਪਿੰਡਾਂ ਦੇ ਵਿੱਚ ਫੋਨ ਕਰ ਰਹੀ ਆ ਵੀ ਜਿਹੜਾ ਟਾਵਰ ਬੰਦ ਕਰੂਗਾ ਜਾਂ ਕੋਈ ਜਾ ਕੇ ਆਗੂ ਬੰਦ ਕਰਦਾ ਵਾ, ਉਹਨੂੰ ਫੋਨ ਆ ਰਹੇ ਆ, ਡਰਾਵੇ ਦਿੱਤੇ ਜਾ ਰਹੇ ਆ, ਪਰਚੇ ਦੇ ਦਿੱਤੇ ਜਾ ਰਹੇ ਆ। ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਵਾਂ ਕਿ ਸਾਡੇ ਆਗੂਆਂ ਦਾ ਜਿਸ ਦਿਨ ਹੁਕਮ ਹੋਊਗਾ, ਜੇ ਜੋ ਸਾਡੇ ਆਗੂ ਕਹਿ ਦੇਣਗੇ ਵੀ ਟਾਵਰ ਖੋਲ ਕੇ ਪਰੇ ਰੱਖ ਦੋ, ਤਾਂ ਅਸੀਂ ਪਰੇ ਰੱਖ ਦਾਂਗੇ। ਅਸੀਂ ਤੇਰੇ ਟਾਵਰ ਧਮਕੀਆਂ ਤੋਂ ਡਰਨ ਵਾਲੇ ਨਹੀਂ, ਅਸੀਂ ਤੇਰੇ ਆ ਪਰਚੇ ਪੁਰਚੇ ਤੋਂ ਡਰਨ ਵਾਲੇ ਨਹੀਂ ਆ, ਕਿਉਂਕਿ ਸਾਡੀਆਂ ਜ਼ਮੀਨਾਂ ਤੇ ਹਮਲਾ ਵਾ, ਤੇਰੇ ਹਮਲੇ ਬਹੁਤ ਜ਼ਿਆਦਾ ਵੱਡੇ ਆ। ਇਹਦੇ ਸਾਹਮਣੇ ਸਾਨੂੰ ਆ ਪਰਚੇ ਪੁਰਚੇ ਕੁਛ ਨਹੀਂ ਕਹਿੰਦੇ। ਸਿਰਫ ਅਸੀਂ ਇਸ ਟਾਈਮ ਤੇ ਆਪਣੇ ਆਗੂਆਂ ਦੇ ਬੱਝੇ ਹੁਕਮ ਦੇ ਬੱਝੇ ਹੋਏ ਇੱਥੇ ਰੁਕੇ ਹੋਏ ਆ। ਜਿਸ ਦਿਨ ਸਾਡੇ ਆਗੂਆਂ ਦਾ ਹੁਕਮ ਆ ਗਿਆ ਵੀ ਅਸੀਂ ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਨਾ, ਅਸੀਂ ਜ਼ਰੂਰ ਗਾਂਹ ਵਧਾਂਗੇ।
ਦਰਅਸਲ ਅੰਮ੍ਰਿਤਸਰ 'ਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ 'ਚ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ। ਇਸ ਜਥੇਬੰਦੀ ਦੇ ਲੀਡਰ ਦਿੱਲੀ ਬਾਰਡਰ ਉੱਤੇ ਵੀ ਡਟੇ ਹੋਏ ਨੇ।
ਜੁਲਾਈ ਜੁਲਾਈ ਮਹੀਨੇ ਤੋਂ ਸ਼ੁਰੂ ਹੋਇਆ, ਜਿਹੜਾ ਆਪਣੇ ਪੁਲਾਂ ਤੋਂ ਸ਼ੁਰੂ ਹੋਇਆ ਸੀਗਾ। ਉਹ ਤੋਂ ਬਾਅਦ ਸਾਡਾ ਸੱਤ ਸਤੰਬਰ ਤੋਂ ਜਿਹੜਾ ਜੇਲ੍ਹਾਂ ਦਾ ਅੰਦੋਲਨ ਚੱਲਿਆ ਸੀ ਹੈੱਡਕੁਆਟਰਾਂ ਤੋਂ, ਉਹਦੇ ਤੋਂ ਬਾਅਦ ਅਸੀਂ ਗਿਆਰਾਂ ਸਤੰਬਰ ਨੂੰ ਜਿਹੜਾ ਵਾ ਇਹ ਜੇਲ੍ਹਾਂ ਦੇ ਬੂਹਿਆਂ ਅਗਾੜੀ ਵੀ ਗਏ ਵੀ ਗ੍ਰਿਫਤਾਰੀਆਂ ਦਾ ਸਿਲਸਿਲਾ ਅਸੀਂ ਜਿਹੜਾ ਵਾ ਸ਼ੁਰੂ ਕੀਤਾ ਸੀਗਾ। ਉਹਦੇ 'ਚ ਜੇਲ੍ਹਾਂ ਦੇ ਬੂਹੇ ਅਗਾੜੀ ਗਏ ਵੀ ਸਾਨੂੰ ਗ੍ਰਿਫਤਾਰ ਕਰੇ ਸਰਕਾਰ ਜਾਂ ਜਿਹੜੇ ਆਰਡੀਨੈਂਸ ਲੈ ਕੇ ਆਈ ਉਹਨਾਂ ਰੱਦ ਕਰੇ। ਉਹ ਤੋਂ ਬਾਅਦ ਸਾਡਾ ਸੱਤ ਚੌਵੀ ਜਿਹੜਾ ਸਤੰਬਰ ਤੋਂ ਲਗਾਤਾਰ ਕੱਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਚੌਵੀ ਸਤੰਬਰ ਤੋਂ ਜਿਹੜਾ ਰੇਲ ਰੋਕੋ ਅੰਦੋਲਨ ਸੀਗਾ ਸ਼ੁਰੂ ਕਰ ਦਿੱਤਾ ਗਿਆ ਸੀ। ਉਹ ਲਗਾਤਾਰ ਸਾਡਾ ਜਿਹੜਾ ਵਾ ਇੱਥੇ ਸਤਾਨਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਵਾ। ਉਹਦੇ ਵਿੱਚ ਅਸੀਂ ਜਿਹੜੇ ਖੇਤੀ ਕਾਨੂੰਨ ਜਿਹੜੇ ਲੈ ਕੇ ਆਈ ਸਰਕਾਰ, ਜਿਹੜੇ ਕਿ ਮੋਦੀ ਸਰਕਾਰ ਜਾਂ ਸਾਡੀਆਂ ਜਿਹੜੀਆਂ ਸੂਬੇ ਸਰਕਾਰਾਂ ਵਾ ਪੰਜਾਬ ਦੀਆਂ, ਅਕਾਲੀ ਸਰਕਾਰ ਆ, ਕਾਂਗਰਸ ਸਰਕਾਰ ਆ, ਉਹਨਾਂ ਨੂੰ ਜਦੋਂ ਜੁਲਾਈ ਦੇ ਵਿੱਚ ਮਨਜ਼ੂਰ ਕੀਤਾ ਵਾ, ਉਦੋਂ ਤੋਂ ਲੈ ਕੇ ਜਿਹੜਾ ਵਾ ਉਹਦਾ ਲਗਾਤਾਰ ਜਿਹੜਾ ਵਾ ਉਹ ਕਹਿ ਰਹੇ ਸੀ ਵੀ ਕਿਸਾਨਾਂ ਦੇ ਹੱਕ 'ਚ ਆ, ਬਹੁਤ ਚੰਗੇ ਨੇ ਕਿਸਾਨ, ਇਹਦੇ 'ਚ ਫਾਇਦੇ 'ਚ ਆ। ਪਰ ਜਦੋਂ ਲੋਕਾਂ ਦਾ ਵਿਰੋਧ ਹੋਇਆ ਸਤੰਬਰ ਮਹੀਨੇ ਦੇ ਵਿੱਚ, ਤੇ ਪਰ ਉਹ ਤੋਂ ਜਿਹੜੀਆਂ ਸਰਕਾਰਾਂ ਸੂਬਾ ਬਦਲ ਗਈਆਂ।
ਇਹ ਜਿਹੜੇ ਕਾਨੂੰਨ ਆ, ਤਿੰਨ ਕਾਨੂੰਨ ਬਣਾਏ ਨਾ, ਜਿੰਨੇ ਵੀ ਕਾਨੂੰਨ ਆ, ਇਹ ਮਾੜੇ ਕਾਨੂੰਨ ਆ। ਇਹ ਇਹਦੇ ਕਾਨੂੰਨ ਜਿਹੜੇ ਆ ਵਕੀਲਾਂ ਨੂੰ ਪਤਾ, ਡਾਕਟਰਾਂ ਨੂੰ ਪਤਾ, ਸਾਰਿਆਂ ਨੂੰ ਪੜ੍ਹਿਆ ਲਿਖਿਆ ਨੂੰ ਪਤਾ ਵਾ ਵੀ ਇਹ ਕਾਨੂੰਨ ਮਾੜੇ ਮਾਰੂ ਆ, ਹਰ ਇੱਕ ਵਰਗ ਵਾਸਤੇ ਮਾਰੂ ਆ, ਕਿਸਾਨਾਂ ਤੇ ਗਰੀਬਾਂ ਵਾਸਤੇ। ਤੇ ਇਹ ਕਾਨੂੰਨ ਜਿਹੜੇ ਆ ਇਹਨਾਂ ਨੂੰ ਰੱਦ ਕਰਾਉਣ ਵਾਸਤੇ ਤੁਰੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੇ ਜਿੰਨਾ ਚਿਰ ਰੱਦ ਨਹੀਂ ਹੁੰਦੇ ਓਨਾ ਚਿਰ ਲੜਾਈ ਦੇ ਮੈਦਾਨ ਦੇ ਵਿੱਚ ਆ।
ਬਟ ਉਹ ਕ- ਸਰਕਾਰ ਤੇ ਇਹ ਕਹਿ ਰਹੀ ਕਿ ਕਾਨੂੰਨ ਕਿਸਾਨਾਂ ਦੇ ਹੱਕ 'ਚ ਨੇ।
ਨਹੀਂ ਜੀ, ਹੱਕ 'ਚ ਨਹੀਂ ਗਏ। ਉਹ ਆਪਣੇ ਬੰਦੇ ਖਿਲਾਰ ਕੇ ਤੇ ਉਹਨਾਂ ਬੰਦਿਆਂ ਤੋਂ ਉਹ ਖਵਾ ਰਹੀ ਆ ਸਰਕਾਰ, ਇੱਕ ਧੋਖਾ ਕਰ ਰਹੀ ਆ। ਉਹ ਬੰਦੇ ਉਹਨਾਂ ਦੇ ਖਰੀਦੇ ਹੋਏ ਆ ਜਾਂ ਉਹਨਾਂ ਦੇ ਖਾਸ ਬੰਦੇ ਆ ਜਿਨ੍ਹਾਂ ਤੋਂ ਇਹ ਗੱਲ ਕਰਾ ਸਕਦੀ ਵੀ ਇਹ ਜਿਹੜੇ ਕਸੂ- ਅਹ ਕ- ਕਾਨੂੰਨ ਆ ਕਿਸਾਨਾਂ ਦੇ ਹੱਕ 'ਚ ਆ, ਚੰਗੇ ਆ, ਵਧੀਆ, ਪਰ ਵਧੀਆ ਨਹੀਂ, ਮਾਰੂ ਆ। ਉਹ ਕਿਸਾਨਾਂ ਮਜ਼ਦੂਰਾਂ ਵਾਸਤੇ ਮਾਰੂ ਕਾਨੂੰਨ ਆ। ਜਿਹੜੀ ਅਹ, ਸਰਕਾਰ ਗੱਲਬਾਤ ਵਾਸਤੇ ਸੱਦਦੀ ਆ, ਉਹ ਸਾਡੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਉਂ ਨਹੀਂ ਜਾਂਦੀ? ਉਹ ਆਂਹਦੀ ਵੀ ਪੰਜ ਸੌ ਤੇ ਅਹ, ਪੰਜੀ ਜਥੇਬੰਦੀਆਂ ਵਾ ਇਸ ਵੇਲੇ ਮੈਦਾਨ ਦੇ ਵਿੱਚ ਲੜ ਰਹੀਆਂ, ਤੇ ਪੰਜ ਸੌ ਪੰਜੀ ਜਥੇਬੰਦੀਆਂ ਦੇ ਆਗੂਆਂ ਨੂੰ ਸੱਦਾ ਦਿਓ ਤੇ ਫੇਰ ਇਹੀ ਗੱਲਬਾਤ ਕਰਨੀ ਆ। ਜੇ ਤੁਸੀਂ ਦੋ ਚਾਹੋ ਨੂੰ ਸੱਦ ਕੇ ਤੇ ਆਖੋ ਗੱਲਬਾਤ ਕਰਨੀ ਆ, ਉਹ ਸਾਡੇ ਮਨਜ਼ੂਰ ਨਹੀਂ।
ਸਰ ਵੇਖੋ, ਇਹ ਜਿਹੜੀ ਸਰਕਾਰ ਹੈ ਲੰਮਾ ਕਰੀ ਜਾਂਦੀ ਹੈ ਕੰਮ।
ਪਰ ਕਿਸਾਨ ਜਿਹੜੇ ਆ ਉਹ ਥੱਕਣ ਵਾਲੇ ਨਹੀਂਗੇ, ਉਹ ਹਾਰਨ ਵਾਲੇ ਨਹੀਂਗੇ। ਉਹ ਕਿਸਾਨ ਇਦਾਂ ਹੀ ਪੜਾਅ ਵਾਈਜ਼ ਕਿਸਾਨ ਜਿਨ੍ਹਾਂ ਨੂੰ ਕੰਮ ਉਹ ਵਾਪਸ ਵੀ ਆਉਣਗੇ, ਉਹ ਤੋਂ ਦੁੱਗਣੀ ਗਿਣਤੀ 'ਚ ਉੱਥੇ ਵੀ ਜਾਣਗੇ।
ਸਾਫ਼ ਹੈ, ਕਿਸਾਨਾਂ ਦਾ ਸੰਘਰਸ਼ ਲੰਬਾ ਹੈ, ਕਿਉਂਕਿ ਇੱਕ ਮਹੀਨੇ ਤੋਂ ਵੱਧ ਸਮਾਂ ਤਾਂ ਕਿਸਾਨਾਂ ਨੂੰ ਦਿੱਲੀ ਬਾਰਡਰ ਉੱਤੇ ਬੈਠਿਆਂ ਨੂੰ ਹੋ ਗਿਆ ਹੈ।
ਖੇਤੀ ਕਾਨੂੰਨਾਂ ਦਾ ਜਦੋਂ ਖਰੜਾ ਤਿਆਰ ਕੀਤਾ ਗਿਆ ਸੀ ਤਾਂ ਸਭ ਤੋਂ ਪਹਿਲਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਮਾਝੇ ਦੇ ਵਿੱਚੋਂ ਇਸ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਸੀ। ਜੁਲਾਈ ਮਹੀਨੇ ਦੇ ਵਿੱਚ ਪਹਿਲੇ ਪ੍ਰੋਟੈਸਟ ਸ਼ੁਰੂ ਹੋਏ ਸਨ, ਪਰ ਜਿਹੜਾ ਵੱਡਾ ਪ੍ਰੋਟੈਸਟ ਸ਼ੁਰੂ ਹੋਇਆ ਸੀ ਉਹ ਸੱਤ ਸਤੰਬਰ ਤੋਂ ਸ਼ੁਰੂ ਹੋਇਆ ਸੀ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਸੀ, ਜਿਸ ਦਾ ਤਿੱਖਾ ਰੂਪ ਸ਼ੁਰੂ ਸਾਹਮਣੇ ਆਇਆ ਸੀ ਰੇਲ ਰੋਕੋ ਅੰਦੋਲਨ। ਚੌਵੀ ਸਤੰਬਰ ਨੂੰ ਦੇਵੀਦਾਸਪੁਰਾ ਵਿਖੇ ਅੱਤ ਦੀ ਗਰਮੀ ਦੇ ਵਿੱਚ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਸੀ, ਜੋ ਹੁਣ ਪੂਰੀ ਸਰਦੀ ਦੇ ਵਿੱਚ ਅੱਜ ਸਤਾਨਵੇਂ ਦਿਨ 'ਚ ਦਾਖਲ ਹੋ ਚੁੱਕਾ ਹੈ। ਕਈ ਇਸ ਦੇ ਰੂਪ ਸਾਹਮਣੇ ਆਏ, ਜੰਡਿਆਲਾ ਗੁਰੂ ਰੇਲਵੇ ਟਰੈਕ ਦੇ ਉੱਪਰ ਵੀ, ਰੇਲਵੇ ਪਲੇਟਫਾਰਮ ਤੇ।
A B P Sanjha, ਜੋਸ਼, ਜਜ਼ਬਾ, ਜਨੂੰਨ।